ਵ੍ਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋ ਕੇ ਤੁਸੀਂ ਆਮ ਕਰਾਉਂਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ ਉਹ ਬਹੁਤ ਤਰਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ ਕੋਈ ਕਹਿੰਦਾ ਸੈਮੀਫਾਈਨਲ ਐ 27 ਦਾ ਕੋਈ ਕਹਿੰਦਾ ਕੁਆਟਰਫਾਈਨਲ ਐ ਇਹ ਵੀਰੋ ਖੇਡ ਹੀ ਸਮਝਦੇ ਆ ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ ਖੇਡ ਇਹ ਕੁਆਟਰਫਾਈਨਲ ਸੈਮੀਫਾਈਨਲ ਫਾਈਨਲ ਇਹ ਖੇਡਾਂ ਚ ਹੁੰਦਾ ਹੁੰਦਾ ਨਹੀਂ ਤਾਂ ਅਕਾਲੀਆ ਦੀ ਸਰਕਾਰ ਆ ਗਈ ਕਾਂਗਰਸੀ ਸਰਪੰਚ ਅੰਦਰ ਕਾਂਗਰਸੀ ਸਰਕਾਰ ਆ ਗਈ ਉਹ ਬਾਹਰ ਅਕਾਲੀਆ ਵਾਲੇ ਅੰਦਰ ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ ਹੁਣ ਤਾਂ ਨਹੀਂ ਹੋਇਆ ਨਾ ਕੋਈ ਸੱਚ ਦੱਸ ਦਿਓ ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਗੰਮਾਂ ਚ ਪੈ ਗਏ ਯਾਰ ਤੁਸੀਂ ਆਹੀ ਗੰਮਾਂ ਚ ਪੈ ਗਏ ਪੁਲਿਸ ਕੋ ਗਿਆ ਕਿ ਨਾ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ ਇਹਨੂੰ ਬਾਹਰ ਕਰ ਦਿਓ ਆ ਆਪਣਾ ਬੰਦਾ ਹੈ ਉਹਨਾਂ ਦਾ ਬੰਦਾ ਹੈ ਆਹ ਕਾ ਚੱਕਰਾਂ ਚ ਪੈ ਗਏ ਇਹ ਰਾਜਨੀਤਿਕਿਆ ਨੇ ਤਰਨ ਤਰਨ ਲਾ ਕੇ ਦੀ ਕਿਸਮਤ ਲਿਖਣੀ ਹੈ ਕਿਉਂਕਿ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋ ਕੇ ਤੁਸੀਂ ਆਮ ਕਰਾਉਂਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ ਉਹ ਬਹੁਤ ਤੜਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ ਕੋਈ ਕਹਿੰਦਾ ਸੈਮੀਫਾਈਨਲ ਹੈ 27 ਦਾ ਕੋਈ ਕਹਿੰਦਾ ਕੁਆਟਰ ਫਾਈਨਲ ਹੈ ਇਹ ਵੀਰੋ ਖੇਡ ਹੀ ਸਮਝਦੇ ਆ ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ ਖੇਡ ਇਹ ਕੁਆਟਰ ਫਾਈਨਲ ਸੈਮੀ ਫਾਈਨਲ ਫਾਈਨਲ ਇਹ ਖੇਡਾਂ ਚ ਹੁੰਦਾ ਹੁੰਦਾ ਹੈ ਕਬੱਡੀ ਚ ਹੁੰਦਾ ਹਾਕੀ ਚ ਹੁੰਦਾ ਕ੍ਰਿਕਟ ਚ ਹੁੰਦਾ ਪਰ ਉਹ ਦੇਖਦੇ ਆ ਫਲਾਨੀ ਟੀਮ ਸੈਮੀ ਫਾਈਨਲ ਚ ਪਹੁੰਚ ਗਈ ਫਲਾਨੀ ਇਹ ਖੇਡ ਖੇਡ ਵੀ ਆ ਤੁਹਾਡੇ ਨਾਲ ਖੇਡ ਵੀ ਆਏ ਜਦ ਕਿ ਹੈਗਾ ਇਹ મતਦਾਨ ਮਤ ਅਕਲ দান ਅਕਲ ਦਾ দান ਕਰਨਾ ਹੈ ਤੁਸੀਂ ਬਟਨ ਦਬ ਕੇ ਕਿ ਮੇਰੀ ਅਕਲ ਮੁਤਾਬਕ ਆ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਿਖ ਦਾ ਰਚੇਤਾ ਹੋਵੇ ਇਹ ਮਤਦਾਨ ਕਹਿੰਦੇ ਇਹਨੂੰ ਇਹ ਕਹਿੰਦੇ ਸੈਮੀਫਾਈਨਲ ਹੈ ਉਹ ਕਹਿੰਦਾ ਤਾਂ ਹੁਣ ਫਾਈਨਲ ਹੈ ਹੁਣ ਅਜਾ ਸੈਮੀਫਾਈਨਲ ਹਾਰ ਕੇ ਫਿਰ ਕਹਿੰਗੇ ਨਹੀਂ ਮੈਂ ਤਾਂ ਨਹੀਂ ਕਿਹਾ ਸੀ ਸੈਮੀਫਾਈਨਲ ਮੈਂ ਤਾਂ ਉਹੀ ਕਿਹਾ ਸੀ ਮੁਕਰਨ ਚ ਵੀ ਬੜੇ ਮਾਹਰ ਹੈ ਬੜੇ ਦੁੱਖ ਚ ਲਿਆ ਇਸ ਇਲਾਕੇ ਨੇ ਮੈਂ ਉਦੋਂ ਛੋਟਾ ਹੁੰਦਾ ਸੀ ਨਵੇਂ-ਨਵੇਂ ਅਜੇ ਅਖਬਾਰ ਪੜ੍ਹਨ ਲੱਗੇ ਸੀ ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਐਹੋ ਜੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ-ਦੋ ਲਾਸ਼ਾਂ ਉੱਠੀਆਂ ਨੇ ਮੁੰਡਾ ਪੁਲਿਸ 'ਚ ਦੂਜਾ ਭਾਈ ਲਹਿਰ 'ਚ ਉਹਨਾਂ ਨੇ ਉਹ ਮਾਰਤਾ ਉਹਨਾਂ ਨੇ ਉਹ ਮਾਰਤਾ ਦੋ ਲਾਸ਼ਾਂ ਉੱਠੀਆਂ ਮਾਂ ਦੇ ਦਾ ਦੋ ਪੁੱਤ ਉੱਠੇ ਮਾਵਾ ਥੋੜੀ ਨਾ ਮਾਂ ਇੰਜੀਨੀਅਰ ਜਾਂਦੀ ਹੈ ਨਾ ਮਾਂ ਲੀਡਰ ਜਾਂਦੀ ਹੈ ਨਾ ਮਾਂ ਪੁਲਿਸ ਅਫਸਰ ਜਾਂਦੀ ਹੈ ਨਾ ਮਾਂ ਕੋਈ ਮਿਲਿਟੈਂਟ ਜਾਂ ਤਬਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ ਮਾਂ ਨਹੀਂ ਜਾਂਦੀ ਮਾਂ ਪੁੱਤ ਜਾਂਦੀ ਹੈ ਇਹ ਬਣਾਉਂਦੇ ਆ ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ ਇਹ ਬਣਾਉਂਦੇ ਰਹੇ ਆ ਇਹ ਆਪਦੇ ਵਾਸਤੇ ਵਰਤ ਕੇ ਮੁਰਕੇ ਛੱਡ ਦਿੰਦੇ ਸੀ ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ ਘਰ ਘਰ ਪਰਚੇ ਨੇ ਘਰ ਘਰ ਪਰਚੇ ਨੇ ਆ ਹੁਣ ਕਿਤੇ ਸਾਹ ਆਇਆ ਵੀ 3.5 ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ ਨਹੀਂ ਤਾਂ ਅਕਾਲੀਆਂ ਦੀ ਸਰਕਾਰ ਆ ਗਈ ਕਾਂਗਰਸੀ ਸਰਪੰਚ ਅੰਦਰ ਕਾਂਗਰਦੀ ਸਰਕਾਰ ਆ ਗਈ ਉਹ ਬਾਹਰ ਅਕਾਲੀ ਵਾਲੇ ਅੰਦਰ ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ ਹੁਣ ਤਾਂ ਨਹੀਂ ਹੋਇਆ ਨਾ ਕੋਈ ਸੱਚ ਦੱਸ ਦਿਓ ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ ਆਹੀ ਕੰਮਾਂ 'ਚ ਪੈ ਗਏ ਪੁਲਿਸ ਕੋਲ ਜਾ ਕੇ ਨਾ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ ਇਹਨੂੰ ਬਾਹਰ ਕਰ ਦਿਓ ਆ ਆਪਣਾ ਬੰਦਾ ਹੈ ਉਹਨਾਂ ਦਾ ਬੰਦਾ ਹੈ ਆਹ ਕਾ ਚੱਕਰਾਂ 'ਚ ਪੈ ਗਏ ਇਹ ਰਾਜਨੀਤਿਆ ਨੇ ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ ਕਿਸੇ ਨੇ ਸੜਕਾਂ ਦੀ ਗੱਲ ਕੀਤੀ ਕਿਸੇ ਨੇ ਸਕੂਲਾਂ ਦੀ ਗੱਲ ਕੀਤੀ ਕਿਸੇ ਨੇ ਹਸਪਤਾਲਾਂ ਦੀ ਕਾਲਜਾਂ ਦੀ ਯੂਨੀਵਰਸਿਟੀਆਂ ਦੀ ਗੱਲ ਕੀਤੀ ਨਾ ਹੁਣ ਇੱਧਰ ਨੂੰ ਲੱਗ ਜਾਓ ਜੀ ਹੁਣ ਇੱਧਰ ਨੂੰ ਲੱਗ ਜਾਓ ਜੀ ਬੜੀ ਮੁਸ਼ਕਲ ਨਾਲ ਗੱਡੀ ਲਈ ਤੇ ਚੜੀ ਆ ਟਾਈਮ ਤਾਂ ਲੱਗ ਗਿਆ